ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਟੇ ਦਾ ਹਲਵਾ ਬਣਾਵਾਂਗੇ। ਆਟਾ ਹੈਗਾ ਅੱਧੀ ਕੌਲੀ, ਆ ਘਿਓ ਹੈਗਾ ਤੇ ਹੁਣ ਅੱਗ ਬਲ ਪਈ ਤੇ ਆਪਾਂ ਕੜਾਹੀ ਧਰਾਂਗੇ। ਹੁਣ ਆਪਾਂ ਘਿਓ ਪਾ ਦਿਆਂਗੇ। ਜਦੋਂ ਘਿਓ ਗਰਮ ਹੋ ਗਿਆ, ਫਿਰ ਆਪਾਂ ਆਟਾ ਪਾਵਾਂਗੇ। ਲਓ, ਆਪਣਾ ਘਿਓ ਗਰਮ ਹੋ ਗਿਆ, ਹੁਣ ਆਪਾਂ ਆਟਾ ਪਾਵਾਂਗੇ। ਮੱਠੀ ਮੱਠੀ ਅੱਗ ਤੇ ਭੁੰਨਾਂਗੇ। ਲਓ, ਆਪਣਾ ਆਟਾ ਭੁੱਜ ਗਿਆ ਕੁਛ ਤੇ ਹੁਣ ਆਪਾਂ ਖੰਡ ਪਾਵਾਂਗੇ। ਹੁਣ ਆਪਾਂ ਦਾਖਾਂ ਤੇ ਕਾਜੂ ਤੇ ਖੋਪਾ ਪਾਵਾਂਗੇ। ਥੋੜੇ ਜਿਹੇ ਮਗਜ ਸੀਗੇ ਵਿੱਚ, ਦਾਖਾਂ ਤੇ ਕਾਜੂ ਤੇ ਖੋਪਾ ਤੇ ਬਦਾਮ। ਹੁਣ ਆਪਾਂ ਪਾਣੀ ਪਾਤਾ। ਥੋੜਾ ਥੋੜਾ ਹੋਰ ਪਾਵਾਂਗੇ, ਥੋੜਾ ਜਿਹਾ ਪਾਵਾਂਗੇ ਹੋਰ।
ਮੱਠੀ ਮੱਠੀ ਅੱਗ ਤੇ ਰਾੜਾ ਲਵਾਵਾਂਗੇ ਆਪਾਂ ਚੰਗੀ ਤਰ੍ਹਾਂ। ਆਪਣਾ ਹਲਵਾ ਬਹੁਤ ਬਹੁਤ ਵਧੀਆ ਬਣ ਗਿਆ ਆਟੇ ਦਾ। ਬਣ ਕੇ ਤਿਆਰ ਹੋ ਗਿਆ ਤੇ ਹੁਣ ਆਪਾਂ ਲਾਵਾਂਗੇ। ਕਿੰਨਾ ਵਧੀਆ ਬਣਿਆ ਹਲਵਾ। ਹੁਣ ਆਪਾਂ ਕੌਲੀ 'ਚ ਪਾਵਾਂਗੇ। ਜਿਹਨੇ ਜਿਹਨੇ ਖਾਣਾ ਹੈ ਆ ਜਾਓ। ਠੰਡ ਦੇ ਵਿੱਚ ਬਹੁਤ ਸਵਾਦ ਲੱਗਦਾ ਇਹ, ਪਰ ਅੱਜ ਧੁੱਪ ਨਿਕਲੀ ਹੈ, ਕੱਲ੍ਹ ਦੀ ਧੁੱਪ ਕੱਢਦਾ ਰੱਬ ਤੇ ਦਿਨ ਵਧੀਆ ਲੱਗਦਾ ਹੈਗਾ। ਦੇਖੋ ਆਪਣਾ ਹਲਵਾ ਕਿੱਡਾ ਵਧੀਆ ਬਣਿਆਗਾ, ਬਹੁਤ ਵਧੀਆ ਬਣਿਆ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।